ਹਾਂਜੀ, ਕਿਵੇਂ ਹੋ? ਅੱਜ ਤੁਹਾਨੂੰ ਮੈਂ ਲੈ ਕੇ ਆਇਆ Papatoetoe ਦੀ ਹੰਟਰ ਪਲਾਜ਼ਾ ਦੀ ਪਾਰਕਿੰਗ ਦੇ ਵਿੱਚ। ਇੱਥੇ ਇੱਕ ਮਾਰਕੀਟ ਲੱਗਦੀ ਆ Friday ਨੂੰ। ਮੈਨੂੰ ਸ਼ੋਰ ਨਹੀਂ ਵੀ ਇਹ ਐਵਰੀ Friday ਲੱਗਦੀ ਆ ਤੇ ਜਾਂ ਵੀ ਇਹ ਐਵਰੀ ਮੰਡੇ ਦੇ ਐਂਡ ਵਾਲੇ Friday 'ਚ ਲੱਗਦੀ ਆ, ਮੈਨੂੰ ਇਹ ਚੀਜ਼ ਦਾ ਸ਼ੋਰ ਨਹੀਂ। ਪਰ ਤੁਸੀਂ ਦੇਖੋ, ਇੱਥੇ ਇੱਥੇ ਫੂਡ ਦੀਆਂ ਸ਼ੋਪਾਂ ਨੇ ਬਹੁਤ ਜ਼ਿਆਦਾ ਲਾਈਆਂ ਹੋਈਆਂ ਇਹਨਾਂ ਨੇ। ਹਰੇਕ ਕਮਿਊਨਿਟੀ ਦੀ ਇੱਥੇ ਮੈਨੂੰ ਲੱਗਦਾ ਵੀ ਸ਼ੋਪ ਲੱਗੀ ਹੋਈ ਆ ਤੇ ਬੜਾ ਰਸ਼ ਹੈਗਾ ਤੁਹਾਡੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਬੱਚਿਆਂ ਦੇ ਖੇਡਣ ਵਾਲੀਆਂ ਗੇਮਾਂ ਦੀਆਂ ਸ਼ੋਪਾਂ ਲੱਗੀਆਂ ਹੋਈਆਂ ਨੇ ਤੇ ਆਪੋ ਆਪਣਾ ਲੋਕ ਫੂਡ ਇੰਜੋਏ ਕਰ ਰਹੇ ਆ। ਤੇ ਆਹ ਦੇਖੋ, ਇੱਥੇ ਫਰਾਈ ਕਰ ਰਹੇ ਆ, ਹਰ ਇੱਕ ਤਰ੍ਹਾਂ ਦਾ ਫੂਡ ਹੈ, ਪ੍ਰਾਊਨਸ, ਚਿਕਨ, ਲੈਂਬ, ਐਵਰੀਥਿੰਗ ਤੁਹਾਨੂੰ ਇੱਥੇ ਜਿੱਦਾਂ ਮਿਲ ਸਕਦਾ। ਆਹ ਦੇਖੋ ਵੀ ਸ਼ੋਪਾਂ ਦੇ ਉੱਤੇ ਲੋਕਾਂ ਦੀ ਬਾਏ ਕਰ ਰਹੇ ਆ ਫੂਡ, ਕਿੰਨੀ ਭੀੜ ਆ। ਤੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ, ਹਰੇਕ ਕਮਿਊਨਿਟੀ ਦੇ ਲੋਕ ਇੱਥੇ ਆਏ ਹੋਏ ਨੇ। ਦੇਖੋ ਵੀ ਐਵਰੀਥਿੰਗ ਇਸ ਮੇਲੇ ਦੇ ਵਿੱਚ ਇਸ ਟਾਈਮ ਤੁਹਾਨੂੰ ਦੇਖਣ ਨੂੰ ਮਿਲੂਗਾ। ਬਹੁਤ ਜ਼ਿਆਦਾ ਰਸ਼ ਹੈ। ਇਹ Papatoetoe ਦੇ ਅੰਦਰ ਹੰਟਰ ਪਲਾਜ਼ਾ ਸ਼ਾਪਿੰਗ ਸੈਂਟਰ ਬਣਿਆ ਹੋਇਆ, ਉਹਦੇ ਅੰਦਰ ਪਾਰਕਿੰਗ ਦੇ ਵਿੱਚ ਇਹ ਜਿਹੜੀ ਮਾਰਕੀਟ ਹੈ ਇਹ ਲੱਗਦੀ ਆ। ਇਹ Friday ਨੂੰ ਲੱਗਦੀ ਆ ਤੇ ਪਾਰਕਿੰਗ ਬਹੁਤ ਔਖੀ ਮਿਲਦੀ ਆ ਗੱਡੀਆਂ ਲਈ ਵੀ। ਸੋ ਜਿਹਨੇ ਵੀ ਆਉਣਾ, ਆਪਣਾ ਪਾਰਕਿੰਗ ਜਾਂ ਤਾਂ ਪਹਿਲਾਂ ਆਓ ਤੇ ਜਾਂ ਫਿਰ ਕਿਤੇ ਸਾਈਡ 'ਤੇ ਅਰੇਂਜਮੈਂਟ ਕਰਕੇ ਆਓ। ਦੇਖੋ, ਗੱਡੀਆਂ ਨੂੰ ਵੀ ਪਾਰਕਿੰਗ ਕਰਨ ਲਈ ਜਗ੍ਹਾ ਨਹੀਂ ਹੈਗੀ। ਤੇ ਇੱਧਰਲੇ ਪਾਸੇ ਆਹ ਦੇਖੋ ਵੀ ਲੋਕ ਆਪਣਾ ਫੂਡ ਕੋਈ ਲੈ ਕੇ ਜਾ ਰਿਹਾ, ਕੋਈ ਹਜੇ ਆ ਰਿਹਾ। ਤੇ ਇੱਥੇ ਜ਼ਿਆਦਾਤਰ ਫੂਡ ਦੀਆਂ ਸ਼ੋਪਾਂ ਨੇ ਤੇ ਜਾਂ ਮੈਂ ਦੇਖਿਆ ਵੀ ਇੱਥੇ ਇੱਕ ਤੇ ਮੋਬਾਈਲਾਂ ਦੇ ਜਿੱਦਾਂ ਪਾਰਟਸ ਜਿਹੜੇ ਹੈਗੇ ਆ, ਉਹ ਉਹਨਾਂ ਦੀਆਂ ਜ਼ਿਆਦਾ ਸ਼ੋਪਾਂ ਨੇ, ਜਿੱਦਾਂ ਮੋਬਾਈਲ ਕਵਰਸ ਹੋ ਗਏ ਤੇ ਮੋਬਾਈਲਾਂ ਦੀਆਂ ਤਾਰਾਂ ਚਾਰਜ ਵਾਲੀਆਂ, ਚਾਰਜਰ, ਵਾਇਰਲੈਸ ਚਾਰਜਰ ਤੇ ਸ਼ੂਜ਼ ਇੱਥੇ ਹੈਗੇ ਆ, ਕੱਪੜੇ ਵੀ ਹੈਗੇ ਆ ਇੱਥੇ। ਤੇ ਕਾਫੀ ਵੱਡੀ ਮਾਰਕੀਟ ਆ, ਘੁੰਮਣ ਨੂੰ ਤੁਹਾਨੂੰ ਘੰਟਾ ਸਵਾ ਘੰਟਾ ਚਾਹੀਦਾ ਜੇ ਤੁਸੀਂ ਪ੍ਰੋਪਰ ਦੇਖਣੀ ਆ। ਤੇ ਇੱਧਰ ਸ਼ੇਕ ਬਣਾ ਕੇ ਲੋਕਾਂ ਨੂੰ ਵੇਚੇ ਜਾ ਰਹੇ ਆ। ਤੇ ਇੱਧਰਲੇ ਪਾਸੇ ਵੀ ਦੇਖੋ ਤੁਸੀਂ ਮਾਰਕੀਟ, ਪਰ ਮਤਲਬ ਇੰਨੀ ਭੀੜ ਸੀਗੀ ਵੀ ਮੈਂ ਵੀਡੀਓ ਪ੍ਰੋਪਰ ਬਣਾ ਹੀ ਨਹੀਂ ਸਕਿਆ, ਕਿਉਂਕਿ ਬੰਦੇ ਦੇ ਵਿੱਚ ਬੰਦਾ ਵੱਜ ਰਿਹਾ ਸੀ ਉੱਥੇ। ਤੇ ਆਹ ਦੇਖੋ, ਇਹਨਾਂ ਨੇ ਫੂਡ ਲਾਇਆ। ਐਵਰੀ ਹਰੇਕ ਸ਼ੋਪ ਦੇ ਉੱਤੇ ਇੰਨਾ ਇਕੱਠ ਸੀਗਾ ਵੀ ਆਪਾਂ ਦੇਖ ਹੀ ਨਹੀਂ ਸਕਦੇ ਸੀ ਇੰਨੀਆਂ ਚੀਜ਼ਾਂ। ਪਰ ਮੈਂ ਫਿਰ ਵੀ ਟਰਾਈ ਕੀਤੀ ਵੀ ਤੁਹਾਨੂੰ ਦਿਖਾਈ ਜਾਵੇ ਸੰਡੇ ਸੌਰੀ Friday market, ਕਿਉਂਕਿ ਮੈਂ ਫਸਟ ਟਾਈਮ ਆਇਆ ਇੱਥੇ, ਮੈਨੂੰ ਵੀ ਕਦੇ ਟਾਈਮ ਨਹੀਂ ਸੀ ਲੱਗਿਆ ਆਉਣ ਦਾ। ਤੇ ਨੈਕਸਟ ਟਾਈਮ ਜਦੋਂ ਮੈਂ ਆਉਂਗਾ ਤੇ ਮੈਂ ਹੋਰ ਜ਼ਿਆਦਾ ਕਲੀਅਰਟੀ ਨਾਲ ਤੁਹਾਨੂੰ ਦਿਖਾਊਂਗਾ ਸਾਰਾ ਕੁਛ। ਬਹੁਤ ਵਧੀਆ ਲੱਗਿਆ ਇੱਥੇ ਜਿੱਦਾਂ ਆ ਕੇ।
ਤੇ ਕਾਫੀ ਵੱਡੀ ਮਾਰਕੀਟ ਆ। ਕਿਉਂਕਿ ਮੈਂ ਫਸਟ ਟਾਈਮ ਆਇਆ, ਮੈਨੂੰ ਇਹ ਚੀਜ਼ ਪਹਿਲੀ ਵਾਰੀ ਦੇਖਣ ਨੂੰ ਬੜੀ ਇੱਦਾਂ ਲੱਗੀ ਵੀ ਬਹੁਤ ਵਧੀਆ ਚੀਜ਼ ਆ, ਦਿਖਾਉਣੀ ਚਾਹੀਦੀ ਤੁਹਾਨੂੰ ਸਾਰਿਆਂ ਨੂੰ। ਤੇ ਤੇ ਇੱਧਰਲੇ ਪਾਸੇ ਹੋਰ ਸ਼ੋਪਾਂ ਨੇ। ਜ਼ਿਆਦਾਤਰ ਇੱਥੇ ਨਾ ਖਾਣ ਪੀਣ ਵਾਲੀਆਂ ਮੈਨੂੰ ਜ਼ਿਆਦਾ ਲੱਗੀਆਂ ਸ਼ੋਪਾਂ ਤੇ ਜਾਂ ਫਿਰ ਮੋਬਾਇਲ ਅਸੈਸਰੀ ਜਿਹੜੀ ਹੁੰਦੀ ਹੈ ਉਹ ਜ਼ਿਆਦਾ ਸੀਗੀ। ਤੇ ਬਾਕੀ ਆਪਣੀ ਕਮਿਊਨਿਟੀ ਦੇ ਲੋਕ ਹੈਗੇ ਸੀ ਪਰ ਜ਼ਿਆਦਾ ਨਹੀਂ ਸੀਗੇ ਇੱਥੇ, ਘੱਟ ਸੀਗੇ। ਤੇ ਬਾਕੀ ਇਹ ਤੁਸੀਂ ਹਰੇਕ ਪਾਸੇ ਜਿੱਥੇ ਤੱਕ ਵੀ ਮੈਂ ਲਿਜਾ ਸਕਦਾ ਕੋਸ਼ਿਸ਼ ਕੀਤੀ ਆ, ਫੋਨ ਨੂੰ ਮੈਂ ਟਰਾਈ ਕੀਤੀ ਆ ਵੀ ਐਵਰੀ ਜਗ੍ਹਾ 'ਤੇ ਮੈਂ ਤੁਹਾਨੂੰ ਲੈ ਕੇ ਜਾਵਾਂ। ਤੇ ਐਵਰੀ ਸ਼ੋਪ 'ਤੇ ਡਿਫਰੈਂਟ ਫੂਡ ਆ, ਕਲਚਰਲ ਇਹਨਾਂ ਦੇ ਹਿਸਾਬ ਨਾਲ ਫੂਡ ਆ। ਤੇ ਆਹ ਦੇਖੋ ਮੋਬਾਈਲਾਂ ਦੀਆਂ ਸਾਰਿਆਂ ਦੀਆਂ ਕਵਰਾਂ ਇੱਥੇ ਪਈਆਂ ਨੇ। ਬਾਕੀ ਦੇਖੋ ਤੁਸੀਂ, ਇੰਜੋਏ ਕਰੋ ਵੀਡੀਓ ਨੂੰ ਵੀ ਇੱਦਾਂ ਦੀ ਮਾਰਕੀਟ ਇੱਥੇ ਲੱਗਦੀ ਆ। ਡੋਨਟਸ ਫਰੈਸ਼ ਬਣਾ ਕੇ ਦਿੱਤੇ, ਫੂਡ ਸਾਰਾ ਫਰੈਸ਼ ਬਣਾਉਂਦੇ ਆ, ਬੰਦੇ ਦੇ ਸਾਹਮਣੇ ਹੀ ਬਣਾਇਆ ਜਾਂਦਾ ਸਾਰਾ ਫੂਡ। ਤੇ ਆਹ ਦੇਖੋ ਇੱਥੇ ਲੇਡੀਜ਼ ਨੇਲਸ ਆਪਣੇ ਕਰਾ ਰਹੀਆਂ ਨੇ ਨੇਲਸ। ਮੈਨੂੰ ਲੱਗਦਾ ਵੀ ਨੀਅਰਲੀ ਹੰਡਰਡ ਪੀਪਲ ਇੱਥੇ ਬੈਠੇ ਸੀਗੇ, ਹੰਡਰਡ ਲੇਡੀਜ਼ ਜਿਹੜੀਆਂ ਆਪਣੇ ਨੇਲਸ ਕਰਾ ਰਹੀਆਂ ਸੀਗੀਆਂ ਇੱਥੇ। ਤੇ ਆਹ ਦੇਖੋ ਕ੍ਰੋਕਸ ਬੱਚਿਆਂ ਵਾਲੇ ਤੇ ਕਲੋਥਸ, ਸ਼ਰਟਾਂ, ਟੀ ਸ਼ਰਟਾਂ, ਜੀਨਸ ਤੇ ਇੱਧਰਲੇ ਪਾਸੇ ਸ਼ੂਜ਼। ਇਹ ਮੈਂ ਮੈਨੂੰ ਲੱਗਦਾ ਨਹੀਂ ਵੀ ਇਹ ਬ੍ਰੈਂਡਡ ਸੀਗੇ, ਪਰ ਵੀ ਬ੍ਰੈਂਡਡ ਹੀ ਸੀਗੇ ਲੱਗਦਾ ਮੈਨੂੰ ਜਿੱਥੇ ਤੱਕ ਨਾਈਕੀ ਦੇ, ਪਰ ਆਪਾਂ ਨੇ ਜ਼ਿਆਦਾ ਮੈਂ ਧਿਆਨ ਨਹੀਂ ਦਿੱਤਾ ਇਹਨਾਂ ਕੰਨੀ। ਤੇ ਇੱਧਰਲੇ ਪਾਸੇ ਹੋਰ ਆਹ ਦੇਖੋ ਆਪਣਾ ਇਹਨਾਂ ਦਾ ਮਾਓਰੀ ਕਲਚਰ ਦਾ ਜੋ ਇਹਨਾਂ ਦਾ ਹੁੰਦਾ ਬੈਸਟ, ਆਪਾਂ ਇਹ ਚੀਜ਼ ਤੁਹਾਨੂੰ ਦਿਖਾਈ ਆ ਜੋ ਇਹਨਾਂ ਦੇ ਕਲਚਰ ਦੇ ਵਿੱਚ ਹੁੰਦੀ ਆ, ਸਾਈਨ ਹੁੰਦੇ ਆ ਇਹਨਾਂ ਦੇ ਕੁਛ। ਤੇ ਆਹ ਦੇਖੋ ਇੱਧਰਲੇ ਪਾਸੇ ਬੜੀ ਵਧੀਆ ਮਾਰਕੀਟ ਸੀ, ਕਾਫੀ ਵੱਡੀ ਸੀ। ਜੇ ਕਿ ਤੁਸੀਂ ਇੱਥੇ ਲੋਕਲ ਰਹਿੰਦੇ ਹੋ ਤਾਂ ਜ਼ਰੂਰ ਦੇਖਿਓ ਇਹਨੂੰ ਆ ਕੇ। ਤੇ ਕੋਈ ਵੀ ਘੁੰਮਣਾ ਇੱਥੇ ਤੁਸੀਂ ਬ੍ਰੈਸਲੇਟ ਆ ਦੇਖੋ, ਬ੍ਰੈਸਲੇਟ ਤਿਆਰ ਕਰਾ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ, ਆਪਦੇ ਨਾਮ ਦਾ ਜਾਂ ਕੁਛ ਵੀ ਇਹਦੇ ਵਿੱਚ ਪਵਾ ਸਕਦੇ ਹੋ। ਆ ਫੇਰ ਬੱਚਿਆਂ ਵਾਲੀਆਂ ਕ੍ਰੋਕਸ ਬਹੁਤ ਸੋਹਣੇ ਸੋਹਣੇ ਪਏ ਸੀਗੇ ਇੱਥੇ, ਸ਼ੂਜ਼ ਵੀ ਪਏ ਸੀ, ਕੱਪੜੇ ਵੀ ਬੜੇ ਸੋਹਣੇ ਸੀ। ਆਹ ਦੇਖੋ ਆਹ ਸ਼ੂਜ਼, ਹਰ ਇੱਕ ਸਾਈਜ਼ ਦੇ ਸ਼ੂਜ਼ ਪਏ ਆ ਇਹਨਾਂ ਕੋਲੇ। ਤੇ ਆਹ ਦੇਖੋ ਇੱਥੇ ਫੇਰ ਆ ਗਏ ਕ੍ਰੋਕਸ। ਇੱਦਾਂ ਦੀਆਂ ਸ਼ੋਪਾਂ ਬਹੁਤ ਜ਼ਿਆਦਾ ਸੀ ਤੇ ਜਾਂ ਬੱਚਿਆਂ ਦੇ ਖੇਡਣ ਲਈ ਇੱਦਾਂ ਦੀਆਂ ਚੀਜ਼ਾਂ। ਤੇ ਆਹ ਦੇਖੋ ਬੱਚਿਆਂ ਦੇ ਖੇਡਣ ਲਈ ਕਾਫੀ ਚੀਜ਼ਾਂ ਇੱਥੇ ਬਣਾਈਆਂ ਹੋਈਆਂ ਸੀ ਇਹਨਾਂ ਨੇ। ਇੱਦਾਂ ਲੈ ਕੇ ਆਏ ਸੀਗੇ ਤੇ ਲੋਕ ਖਰੀਦਦੇ ਵੀ ਸੀ, ਇਸੇ ਲਈ ਲੈ ਕੇ ਆਉਂਦੇ ਆ ਕਿਉਂਕਿ ਇਹਨਾਂ ਦਾ ਵੀ ਰੁਜ਼ਗਾਰ ਆ। ਤੇ ਇੱਦਾਂ ਦੀ ਜਗ੍ਹਾ 'ਤੇ ਆ ਕੇ ਇਹਨਾਂ ਦੀਆਂ ਵੀ ਚੀਜ਼ਾਂ ਵਿਕ ਜਾਂਦੀਆਂ। ਸਕੂਟਰ ਖੜ੍ਹੇ ਆ, ਦੇਖੋ ਆ ਫੋਨ ਦੀਆਂ ਅਸੈਸਰੀਜ਼ ਸਾਰੀਆਂ। ਕਾਫੀ ਜ਼ਿਆਦਾ ਚੀਜ਼ਾਂ ਸੀਗੀਆਂ ਜਿਹੜੀਆਂ ਮੈਂ ਹਜੇ ਤੱਕ ਜਿੱਦਾਂ ਦਿਖਾਈ ਪੂਰੀ ਵੀਡੀਓ ਬਣਾ ਨਹੀਂ ਸਕਿਆ ਕਿਉਂਕਿ ਭੀੜ ਬਹੁਤ ਜ਼ਿਆਦਾ ਸੀਗੀ ਉੱਥੇ ਤੇ ਉਹਦੇ ਕਰਕੇ ਮੇਰੇ ਤੋਂ ਜ਼ਿਆਦਾ ਵੀਡੀਓ ਨਹੀਂ ਬਣੀ। ਤੇ ਤੁਸੀਂ ਜਦੋਂ ਵੀ ਆਉਂਗੇ ਜਾਂ ਮੈਂ ਨੈਕਸਟ ਟਾਈਮ ਇਹ ਤੋਂ ਵਧੀਆ ਤਿਆਰੀ ਕਰਕੇ ਲੈ ਕੇ ਜਾਊਂਗਾ ਵੀ ਮੈਂ ਇਹ ਤੋਂ ਵਧੀਆ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਸਕਾਂ। ਤੇ ਆਹ ਦੇਖੋ ਘੜੀਆਂ, ਥਰਟੀ ਨਾਈਨ ਡਾਲਰ ਦੀ ਈਚ ਆਹ ਘੜੀ ਆ ਤੇ ਬੜੀ ਵਧੀਆ ਸੀਗੀਆਂ। ਆਹ ਮਸਾਜਰ ਪਏ ਆ ਨੇੜੇ, ਜੇ ਬੀ ਐਲ ਦੇ ਸਪੀਕਰ ਤੇ ਲੇਡੀਜ਼ ਕਲੋਥਸ। ਆਹ ਦੇਖੋ ਬੱਚਿਆਂ ਵਾਲੀਆਂ ਗੇਮਾਂ। ਇੱਧਰਲੇ ਪਾਸੇ ਚੱਲਦੇ ਹਾਂ ਆਪਾਂ ਅੱਗੇ ਨੂੰ। ਭੀੜ ਹੀ ਬਹੁਤ ਜ਼ਿਆਦਾ ਸੀਗੀ, ਉਹਦੇ ਕਰਕੇ ਕੁਛ ਮੈਂ ਇੰਨਾ ਵਧੀਆ ਬਣਾ ਨਹੀਂ ਸਕਿਆ। ਤੇ ਆਹ ਦੇਖੋ ਮਸਾਜ ਵਾਲੇ ਪਏ ਆ ਸਾਰੇ, ਬੋਡੀ ਮਸਾਜ ਕਰਨੀ ਆ। ਤੇ ਇੱਧਰਲੇ ਪਾਸੇ ਕੱਪੜੇ ਆ ਗਏ, ਲੇਡੀਜ਼ ਪਰਸ, ਬਹੁਤ ਜ਼ਿਆਦਾ ਸਮਾਨ ਸੀ ਇੱਥੇ। ਮਤਲਬ ਐਵਰੀ ਵੈਰਾਈਟੀ ਮੈਨੂੰ ਲੱਗਦਾ ਜਿਹੜੀ ਰੈਗੂਲਰ ਯੂਜ਼ ਦੇ ਵਿੱਚ ਹੁੰਦੀ ਆ ਉਹ ਸਾਰੀ ਪਈ ਸੀ। ਆਹ ਦੇਖੋ ਬੱਚਿਆਂ ਦੇ ਖਿਡੌਣੇ, ਦੇਖੋ ਵੀ ਐਕਟਿਵ ਵਰਕ ਕਰਦੇ ਆ ਸਾਰੇ ਇਹ। ਮੇਰੇ ਬੱਚੇ ਗਈ ਇੰਡੀਆ ਸੀ, ਜੇ ਮੇਰੀ ਵੱਡੀ ਗੁੜੀਆ ਆਈ ਹੁੰਦੀ ਤੇ ਉਹਨੇ ਤਾਂ ਉਹਨੇ ਤਾਂ ਬਾਏ ਕਰ ਲੈਣਾ ਸੀ ਹੁਣ ਨੂੰ ਕੁਛ ਨਾ ਕੁਛ। ਦੇਖੋ ਵੀ ਕਿੰਨੇ ਸੋਹਣੇ ਲੱਗਦੇ ਆ। ਬਹੁਤ ਸੋਹਣਾ ਬਣਾਇਆ ਹੋਇਆ ਸੀ ਇਹਨਾਂ ਨੇ ਯਾਰ। ਮੈਂ ਫਸਟ ਟਾਈਮ ਆਇਆ, ਮੈਨੂੰ ਪਰਸਨਲੀ ਬੜੀ ਵਧੀਆ ਲੱਗੀ ਚੀਜ਼ ਇਹ। ਤੇ ਨੈਕਸਟ ਟਾਈਮ ਆਪਾਂ ਟਰਾਈ ਕਰਾਂਗੇ ਹੋਰ ਜ਼ਿਆਦਾ ਵਧੀਆ ਕਰਨ ਦੀ। ਪਰ ਤੁਸੀਂ ਜਿੰਨੀ ਮੈਂ ਬਣਾਈ, ਤੁਸੀਂ ਇਹਨੂੰ ਜ਼ਰੂਰ ਇੰਜੋਏ ਕਰੋ, ਦੇਖੋ ਤੇ ਆਪਣੇ ਚੈਨਲ ਨੂੰ ਫੋਲੋ ਕਰਿਓ, ਸੋਰੀ ਆਪਣੇ ਪੇਜ ਨੂੰ ਫੋਲੋ ਕਰਿਓ ਤੇ ਆਪਣਾ YouTube channel ਆ ਜਿਹੜਾ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮੈਂ ਇਸ ਸੰਡੇ ਨੂੰ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਲੈ ਕੇ ਮਿਲੂੰਗਾ। ਆਹ ਦੇਖੋ mobile charger, adapter, wires, everything ਇੱਥੇ ਪਿਆ। ਜਿਹੜੀ ਵੀ ਚੀਜ਼ ਦੀ ਤੁਹਾਨੂੰ ਨੀਡ ਆ, ਤੁਹਾਨੂੰ ਇੱਥੇ ਹਰ ਇੱਕ ਚੀਜ਼ ਮਿਲੂਗੀ। ਐਵਰੀਥਿੰਗ ਹੈ ਇੱਥੇ। ਆਈਫੋਨ ਸੈਵਨਟੀਨ ਸੈਵਨਟੀਨ ਦੇ ਕਵਰ ਵੀ ਇੱਥੇ ਤੱਕ ਇਹਨਾਂ ਨੇ ਸੇਲ 'ਤੇ ਲਾ ਰੱਖੇ ਆ। ਇੰਨੇ ਜ਼ਿਆਦਾ ਕੁਆਂਟਿਟੀ ਦੇ ਵਿੱਚ ਇਹਨਾਂ ਕੋਲੇ ਸਮਾਨ ਪਿਆ। ਦੇਖੋ ਬਹੁਤ ਸੋਹਣੀ ਮਾਰਕੀਟ ਸੀ ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।